ਅੱਜ ਸ਼ੀਲੂ ਨੇ ਮਿੱਤਰੋ, ਅੱਜ ਅੰਬੇ ਨੇ, ਅੱਜ ਦੁੱਲਾ ਤੇ ਸ਼ੀਲੂ ਮੈਂ ਕਹਾਂ ਵੀ ਇੱਕੋ ਟੀਮ 'ਚ ਆ, ਅੱਜ ਜਲਾਲਪੁਰੀਆ ਵੀ ਨਾਲ ਆ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਅੱਜ ਫਿਰ ਉਦਾਂ ਹੀ ਗੱਲਬਾਤ ਹੋਣੀ ਆ ਜਿੱਦਾਂ ਕੱਲ ਖਜੂਰਲੇ, ਉਦਾਂ ਹੀ ਅੱਜ ਟੌਪ ਦੇ ਮੈਚ ਹੋਣੇ ਆ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਜ਼ਰੂਰ ਕਰਿਓ ਮਿੱਤਰੋ, ਕਿਉਂਕਿ ਖੜਕਾ ਅੱਜ ਵੀ ਹੋਣਾ, ਖੜਕਾ ਅੱਜ ਵੀ ਤੁਹਾਨੂੰ ਦੇਖਣ ਨੂੰ ਮਿਲਣਾ ਮਿੱਤਰੋ। ਵੱਡੇ ਵੱਡੇ ਇਨਾਮ ਅੱਜ ਰੱਖੇ ਗਏ। ਇਹਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟਾਂ ਤੇ ਆਉਣੇ ਆ ਉੱਚਾ ਸਗੋਲ ਦੇ ਵਿੱਚ ਲੁਧਿਆਣੇ ਇਲਾਕੇ 'ਚ। ਅੱਜ ਜੋ ਹੈ ਲੁਧਿਆਣਾ ਮਲੇਰਕੋਟਲਾ ਕਬੱਡੀ ਲੀਗ ਦੀਆਂ ਟੀਮਾਂ ਖੇਡਣਗੀਆਂ, ਸੱਦੇ ਪੱਤਰ ਵਾਲੀਆਂ ਸੋਲਾਂ ਟੀਮਾਂ ਦੇ ਮੈਚ ਆ ਮਿੱਤਰੋ ਇੱਥੇ ਅੱਜ। ਸੋ ਇਹ ਟੂਰਨਾਮੈਂਟ ਅੱਜ ਕਮਾਲ ਦਾ ਪਹਿਲਾ ਕੱਪ ਹੋਣਾ ਮਿੱਤਰੋ। ਅੱਗੇ ਅੱਜ ਖੇੜੀ ਗੁੱਜਰਾਂ 'ਚ ਆ, ਡੇਰਾ ਬਸੀ 'ਚ ਓਪਨ ਦੇ ਮੈਚ ਆ ਤੇ ਤਿੰਨ ਖਿਡਾਰੀ ਬਾਹਰੋਂ ਰੱਖੇ ਗਏ ਆ। ਇਕਵੰਜਾ ਹਜ਼ਾਰ ਪਹਿਲਾ ਇਨਾਮ ਆ ਮਿੱਤਰੋ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਆ ਤੇ ਬੈਸਟਾਂ ਨੂੰ ਇਕਵੰਜਾ ਸੌ ਇਕਵੰਜਾ ਸੌ ਨਾਲ ਅੱਜ ਵੱਡਾ ਸਨਮਾਨ ਕੀਤਾ ਜਾਣਾ। ਸੋ ਇਹ ਟੂਰਨਾਮੈਂਟ ਵੀ ਮਿੱਤਰੋ ਖੇੜੀ ਗੁੱਜਰਾਂ ਦਾ ਅੱਜ ਟੌਪ ਦਾ ਇੱਕ ਦੋ ਤਿੰਨ ਤੇ ਲਾਈਵ ਚੱਲਣਾ। ਇਹ ਮੇਲੇ ਤੇ ਵੀ ਅੱਜ ਵੱਡੀਆਂ ਟੀਮਾਂ ਪਹੁੰਚ ਰਹੀਆਂ, ਸੋ ਤਗੜੇ ਪਲੇਅਰ ਇੱਥੇ ਆਉਣੇ ਆ। ਅੱਜ ਸ਼ੀਲੂ ਨੇ ਮਿੱਤਰੋ, ਅੱਜ ਅੰਬੇ ਨੇ, ਅੱਜ ਦੁੱਲਾ ਤੇ ਸ਼ੀਲੂ ਮੈਂ ਕਹਾਂ ਵੀ ਇੱਕੋ ਟੀਮ 'ਚ ਆ, ਅੱਜ ਜਲਾਲਪੁਰੀਆ ਵੀ ਨਾਲ ਆ। ਸੋ ਉਹਨਾਂ ਦੇ ਜੋ ਹੈ ਅਪਡੇਟ ਵੀ ਦਿੰਨੇ ਆਪਾਂ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਸੋ ਆਹ ਟੂਰਨਾਮੈਂਟ ਅਗਲਾ ਮਿੱਤਰੋ ਪੰਜਾਬ 'ਚ ਬਹੁਤ ਤਗੜਾ ਕਬੱਡੀ ਕੱਪ ਅੱਜ ਦੇ ਦਿਨ ਦਾ, ਜਿੱਥੇ ਲੱਖਾਂ ਦੇ ਇਨਾਮ ਆ ਮਿੱਤਰੋ। ਗੁਸ਼ੌਂਡ ਨੂਰ ਦੀ ਅੱਡਾ Tarn Taran Sahib 'ਚ ਮਿੱਤਰੋ ਅੱਜ ਲੱਖ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਆ ਮਿੱਤਰੋ। ਵੱਡਾ ਟੂਰਨਾਮੈਂਟ ਆਲ ਓਪਨ ਦੀਆਂ ਟੌਪ ਦੀਆਂ ਕਲੱਬਾਂ ਮਿੱਤਰੋ ਇੱਥੇ ਪਹੁੰਚਣਗੀਆਂ। ਅੱਜ ਦੀਪਤ ਬੁਰਜੀ ਵਾਲਾ ਜੱਗਾ ਭੂਸੇ, ਗੁਰਲਾਲ ਸੋਹਲ, ਲੱਧੂ ਵਾਲਾ ਪ੍ਰੀਤ ਹੋ ਗਿਆ ਮਿੱਤਰੋ। ਸੋ ਤਗੜੇ ਮੱਲ ਇੱਥੇ ਖੇਡਣੇ ਆ, ਤਿੰਨ ਸੌ ਪੈਂਹਠ ਤੇ ਲਾਈਵ ਆ। ਪਰ ਅੱਜ ਮਿੱਤਰੋ ਤੁਹਾਨੂੰ ਤਗੜੇ ਮੈਚ ਬੀਸੀ ਯੂਨਾਈਟਿਡ ਫੈਡਰੇਸ਼ਨ ਦਾ ਸੋਲਾਂ ਅਗਸਤ ਨੂੰ ਕੈਲਗਰੀ 'ਚ ਮਿੱਤਰੋ ਅੱਜ ਵੱਡਾ ਟੂਰਨਾਮੈਂਟ ਆ। ਇੱਥੇ ਟੀਮਾਂ ਤੁਹਾਨੂੰ ਵੀ ਪਤਾ ਨਨਕਾਣਾ ਸਾਹਿਬ 'ਚ ਮਿੱਤਰੋ ਖੇਡਦੇ ਆਪਣੇ ਭਰਾ ਓਬੈਦੁੱਲੇ ਹੁਣੀ, ਜੱਗੂ ਹੁਣੀ। ਸੋ ਵਧੀਆ ਟੀਮ ਉਹਨਾਂ ਦੀ ਆ ਮਿੱਤਰੋ, ਉਹ ਤਗੜੀ ਟੀਮ ਆ। ਐਡਸੋੜ ਸਰਹਾਲਾ ਰਣੂਆਂ 'ਚ ਆਪਣਾ ਹੀਰਾ ਬੱਟ ਆ ਮਿੱਤਰੋ, ਪਾਕਿਸਤਾਨ ਦੇ ਪਲੇਅਰ ਆ, ਨਾਲ ਸ਼ੀਲੂ ਪਾਲਾ ਦੁੱਗਾਂ ਵਾਲਾ ਖੁਸ਼ੀ ਆ। ਸੋ ਉਹਨਾਂ ਦਾ ਮੈਚ ਵੀ ਤਗੜਾ ਲੱਗਣਾ। ਉਹਨਾਂ ਨੂੰ ਬਾਈ ਮਿਲੀ ਆ ਰਨਰ ਅਪ ਜਿਹੜੀ ਪਹਿਲੀ ਤੇ ਦੂਜੀ ਚੋਂ ਜਿੱਤੂ। ਉਦਾਂ ਹੋਊਗਾ ਕੰਮ, ਟਾਈਆਂ ਪੰਗਾ ਹੋਊਗਾ, ਤੁਸੀਂ ਚੈੱਕ ਕਰ ਲਓ। ਅੱਜ ਲਾਈਵ ਇਹਦਾ ਚੱਲੂ ਰਾਤ ਨੂੰ ਦਸ ਵਜੇ ਕੈਨੇਡਾ ਦਾ ਮਿੱਤਰੋ, ਇਹ ਵੱਡਾ ਮੇਲਾ ਕਰਵਾਇਆ ਜਾਣਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ, ਮੈਂ ਕੁਝ ਗਲਤ ਬੋਲ ਗਿਆ ਹੋਇਆ ਵੀਡੀਓ 'ਚ, ਉਹਦੇ ਲਈ ਦਿਲ ਤੋਂ ਮਾਫੀ ਮੰਗਦਾ। ਨਵੀਂ ਵੀਡੀਓ ਵਿੱਚ ਮਿਲਦੇ ਆ ਮਿੱਤਰੋ ਨਵੀਂ ਅਪਡੇਟ ਲੈ ਕੇ। ਸਰਾ ਹੋਣਾ ਗੱਲਬਾਤ ਐਂਡ ਲੱਗਣੀ ਆ ਅੱਜ ਵੀ। ਧੰਨਵਾਦ।